ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ YouTube channel ਨੂਰ ਕੁਕਿੰਗ 923 ਤੇ ਸਵਾਗਤ ਹੈ। ਅਸੀਂ ਬਣਾਈ ਹੈ ਜੀ ਮੈਗੀ, ਤੇ ਮੈਗੀ ਬਣਾਉਣ ਲਈ ਜੋ ਜੋ ਵੀ ਚਾਹੀਦਾ ਹੈ, ਤੁਸੀਂ ਚੱਲਦੀ ਸਕਰੀਨ ਉੱਪਰ ਵੇਖ ਸਕਦੇ ਹੋ। ਅਸੀਂ ਇੱਥੇ ਨੈਸਲੇ ਦੀ ਮੈਗੀ ਯੂਜ਼ ਕਰ ਰਹੇ ਹਾਂ ਤੇ ਪਿਆਜ਼, ਟਮਾਟਰ, ਗਾਜਰਾਂ, ਹਰੀ ਮਿਰਚ ਤੇ ਮੈਗੀ ਮਸਾਲਾ ਤੇ ਹੋਰ ਨਮਕ ਵਗੈਰਾ ਲੋੜ ਅਨੁਸਾਰ ਅਸੀਂ ਇਸ ਵਿੱਚ ਪਾ ਸਕਦੇ ਹਾਂ। ਤੇ ਕਰ ਲਿਆ ਜੀ ਗੈਸ ਔਨ ਤੇ ਧਰ ਲਿਆ ਜੀ ਪੈਨ। ਤੇ ਇਸ ਵਿੱਚ ਅਸੀਂ ਪਾ ਲਿਆ ਜੀ ਰਿਫਾਇੰਡ ਆਇਲ। ਰਿਫਾਇੰਡ ਆਇਲ ਪਾਉਣ ਤੋਂ ਬਾਅਦ, ਹਲਕਾ ਜਿਹਾ ਗਰਮ ਹੋਣ ਤੋਂ ਬਾਅਦ ਪਾ ਲਿਆ ਜੀ ਜੀਰਾ। ਨਾਲ ਹੀ ਅਸੀਂ ਪਾ ਦਿੱਤੇ ਆ ਪਿਆਜ਼। ਹਲਕੇ ਜਿਹੇ ਬਰਾਊਨ ਹੋਣ ਤੋਂ ਬਾਅਦ ਅਸੀਂ ਇਸ ਵਿੱਚ ਜੋ ਜੋ ਵੀ ਸਾਡੇ ਕੋਲ ਸਬਜ਼ੀਆਂ ਹੈ, ਅਸੀਂ ਇੱਕ ਇੱਕ ਕਰਕੇ ਇਸ ਵਿੱਚ ਪਾ ਦੇਣੀ ਆ। ਤੇ ਚੰਗੀ ਤਰ੍ਹਾਂ ਅਸੀਂ ਇਸ ਨੂੰ ਭੁੰਨ ਲੈਣਾ ਹੈ। ਕਹਿ ਤਾਂ ਦਿੰਦੇ ਹਾਂ ਮੈਗੀ 2 ਮਿੰਟ ਵਿੱਚ ਤਿਆਰ ਹੋ ਜਾਂਦੀ ਹੈ। ਜੇਕਰ ਅਸੀਂ ਸਿੰਪਲ ਵੀ ਬਣਾਈਏ ਤਾਂ ਵੀ 2 ਮਿੰਟ ਵਿੱਚ ਤਿਆਰ ਨਹੀਂ ਹੁੰਦੀ। ਮੇਰੇ ਕੋਲ ਸੋਇਆ ਸੌਸ ਪਈ ਤੀ, ਇਸ ਲਈ ਮੈਂ ਹਲਕੀ ਜਿਹੀ ਸੋਇਆ ਸੌਸ ਵੀ ਯੂਜ਼ ਕਰ ਰਹੀ ਹਾਂ। ਮਸਾਲਾ ਹੋ ਗਿਆ ਤਿਆਰ ਤੇ ਪਾ ਦੇਣਾ ਪਾਣੀ ਤੇ ਕਰ ਦੇਣੀ ਹੈ ਮੈਗੀ ਐਡ। ਅਸੀਂ ਇਸ ਨੂੰ ਤੋੜ ਕੇ ਨਹੀਂ ਪਾਇਆ, ਇੱਦਾਂ ਹੀ ਪਾਇਆ, ਕਿਉਂਕਿ ਲੰਬੇ ਲੰਬੇ ਨਿਊਡਲ ਹੈ ਜੋ ਬੱਚਿਆਂ ਨੂੰ ਪਸੰਦ ਹੈ। ਮੈਗੀ ਲੱਗ ਗਈ ਜੀ ਸਾਡੀ ਤਿਆਰ ਹੋਣ।
ਦੇਖੀ, ਬਲ ਗਈ ਉਹ ਲਾਈਟ।
ਤੇ ਬਣ ਕੇ ਸਾਡੀ ਮੈਗੀ ਹੋ ਗਈ ਤਿਆਰ।
ਬਲਦੀ ਆ ਗੋਲ ਗੋਲ।
ਸੌਸ ਪਾ ਕੇ ਇਸ ਨੂੰ ਗਰਮ ਗਰਮ ਸਰਵ ਕਰੋ। ਧੰਨਵਾਦ।